ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ Surjeet Kaur ਆ। ਮੇਰੀ ਉਮਰ 65 ਸਾਲ ਆ। ਮੈਂ ਪਹਿਲਾਂ 12 ਸਾਲ ਤੋਂ ਪਹਿਲਾਂ ਬਹੁਤ ਬਿਮਾਰ ਰਹਿੰਦੀ ਸੀ। ਮੇਰੇ ਹੱਥਾਂ ਪੈਰਾਂ ਵਿੱਚ ਦਰਦ ਹੁੰਦਾ ਸੀ ਤੇ ਮੇਰੇ ਹੱਥ ਪੈਰ ਜਦੋਂ ਮੈਂ ਕੋਈ ਚੀਜ਼ ਚੱਕਣੀ, ਉਹ ਵੀ ਮੇਰੇ ਹੱਥਾਂ ਵਿੱਚੋਂ ਡਿੱਗ ਪੈਂਦੀ ਸੀ। ਚਾਹ ਪੀਣੀ ਜਾਂ ਕੋਈ ਗਲਾਸ ਵੀ ਹੱਥਾਂ 'ਚੋਂ ਡਿੱਗ ਪੈਣਾ ਤੇ ਮੇਰੇ ਤੋਂ ਤੁਰਿਆ ਵੀ ਨਾ ਸੀ ਜਾਂਦਾ। ਤੇ ਜਦੋਂ ਮੈਂ ਬੱਚੇ ਚੱਕਣੇ, ਉਹ ਵੀ ਨਹੀਂ ਚੱਕੇ ਜਾਂਦੇ ਸੀ। ਮਤਲਬ ਮੇਰੇ ਦਰਦ ਬਹੁਤ ਹੁੰਦਾ ਸੀ। ਮੇਰੇ ਮੋਢਿਆਂ ਵਿੱਚ ਵੀ ਬੜਾ ਦਰਦ ਹੁੰਦਾ ਸੀ। ਬਹੁਤ ਮੇਰੀ ਹਾਲਤ ਖਰਾਬ ਸੀ ਤੇ ਮੇਰੀ ਨੂੰਹਾਂ ਨੇ ਫਿਰ ਮੇਰੀ ਮਾਲਸ਼ ਮੂਲਸ਼ ਕਰਨੀ ਤੇ ਅਸੀਂ ਆਪਣੇ ਮੁਹੱਲੇ ਵਿੱਚੋਂ ਮੈਡੀਕਲ ਹਸਪੀਟਲ ਇੱਥੇ ਹੈਗਾ ਛੋਟਾ ਜਿਹਾ, ਉੱਥੋਂ ਦਵਾਈਆਂ ਦੁਈਆਂ ਲੈ ਲੈ ਖਾਂਦੇ ਰਹੇ। ਥੋੜ੍ਹਾ ਕਦੀ ਫਰਕ ਪੈ ਜਾਣਾ, ਕਦੇ ਨਹੀਂ ਵੀ ਫਰਕ ਪੈਣਾ।
ਮੈਂ ਇੱਕ ਟੀਚਰ ਹਾਂ, ਜੌਬ ਕਰਦੀ ਹਾਂ ਤੇ ਮੇਰੇ ਸਕੂਲ ਵਿੱਚ ਹੀ ਕੋਈ ਟੀਚਰ ਸੀਗੇ ਤੇ ਉਹਨਾਂ ਨੂੰ ਮੈਂ ਆਪਣੀ ਮਤਲਬ ਪ੍ਰੋਬਲਮ ਦੱਸੀ ਆਪਣੀ ਮੰਮੀ ਦੀ ਤੇ ਉਹਨਾਂ ਨੇ ਮੈਨੂੰ ਸੁਜੈਸਟ ਕੀਤਾ ਕਿ ਤੁਸੀਂ ਇੱਥੇ ਡਾਕਟਰ ਸ਼ਾਰਦਾ ayurvedic clinic ਆ, ਹਸਪੀਟਲ ਆ, ਤੁਸੀਂ ਉਹਨਾਂ ਦੇ ਕੋਲ ਜਾ ਕੇ ਦੇਖੋ ਜ਼ਰਾ ਇੱਕ ਵਾਰ। ਤੇ ਫਿਰ ਅਸੀਂ ਦੇਖਿਆ ਚਲੋ ਵੀ ਜਿੱਥੇ ਇੰਨੇ ਪੈਸੇ ਖਰਾਬ ਕੀਤੇ, ਇੰਨਾ ਟਾਈਮ ਵੇਸਟ ਕੀਤਾ, ਅਸੀਂ ਕਿਹਾ ਚਲੋ ਇੱਥੇ ਵੀ ਦੇਖ ਲੈਂਦੇ ਹਾਂ। ਫਿਰ ਅਸੀਂ ਡਾਕਟਰ ਸ਼ਾਰਦਾ ਕਲੀਨਿਕ ਹਸਪੀਟਲ ਗਏ। ਮਤਲਬ ਜਦੋਂ ਅਸੀਂ ਉਹਨਾਂ ਤੋਂ ਟੈਸਟ, ਉਹਨਾਂ ਨੇ ਸਾਡੇ ਟੈਸਟ ਵਗੈਰਾ ਕੀਤੇ ਮੰਮੀ ਦੇ, ਤਾਂ ਉਹਦੇ ਵਿੱਚ ਵੀ ਗਠੀਆ ਹੀ ਆਇਆ। ਤੇ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਮਤਲਬ ਇਹੀ ਕਿਹਾ ਕਿ ਅਸੀਂ ਗਰੰਟੀ ਲੈਂਦੇ ਹਾਂ ਕਿ ਜੇਕਰ ਤੁਸੀਂ ਟਾਈਮ ਨਾਲ ਵੇ ਟੂ ਵੇ ਦਵਾਈ ਖਾਓਗੇ। ਫਿਰ ਉਹਨਾਂ ਨੇ ਸਾਨੂੰ ਡਾਈਟ ਚਾਰਟ ਦਿੱਤਾ ਹਨਾ, ਤੇ ਕੁਝ ਮਤਲਬ ਥੋੜ੍ਹੀਆਂ ਬਹੁਤ ਐਕਸਰਸਾਈਜ਼ ਕਰਨ ਨੂੰ ਕਿਹਾ, ਹਲਕੀਆਂ ਫੁਲਕੀਆਂ, ਜਿੱਦਾਂ ਵਾਕ ਹੋ ਗਈ ਜਾਂ। ਤੇ ਉਸ ਤੋਂ ਬਾਅਦ ਫਿਰ ਇਹ ਨਹੀਂ ਕਿ ਅਸੀਂ 4-5 ਮਹੀਨੇ ਹੀ ਦਵਾਈ ਖਵਾਈ ਉਹਨਾਂ ਨੂੰ, ਅਸੀਂ ਪੂਰਾ 1 ਸਾਲ, ਕਿਉਂਕਿ ਮੰਮੀ ਦੀ ਜਿਹੜੀ ਬਿਮਾਰੀ ਸੀ ਉਹ ਵੀ ਬਹੁਤ ਪੁਰਾਣੀ ਸੀਗੀ, ਤੇ ਚਲੋ 1 ਸਾਲ ਦਵਾਈ ਖਵਾਈ ਤੇ ਸਾਡੇ ਮੰਮੀ ਮਤਲਬ 1 ਸਾਲ ਦੇ ਅੰਦਰ ਅੰਦਰ ਹੀ ਸਾਰੀਆਂ ਚੀਜ਼ਾਂ, ਮਤਲਬ ਸਾਰੇ ਕੰਮ ਆਪ ਕਰਨ ਲੱਗ ਗਏ। ਤੇ ਉਸ ਤੋਂ ਬਾਅਦ ਤੁਸੀਂ ਦੇਖ ਹੀ ਰਹੇ ਹੋ ਜਿੱਦਾਂ ਕਿ ਮੰਮੀ ਸਾਡੇ ਹੱਥ,
ਮੇਰੇ ਹੱਥ ਵੀ ਇੱਦਾਂ ਨਾ, ਹਾਂ, ਬੜੇ ਦਰਦ ਹੁੰਦੇ ਸੀ ਮੇਰੇ ਪੈਰਾਂ ਦੇ ਵੀ ਬਹੁਤ, ਗਿੱਟੇ ਵੀ ਬੜੇ ਦੁਖਦੇ, ਦਰਦ ਹੁੰਦੇ। ਮੇਰੀਆਂ ਨੂੰਹਾਂ ਇੰਨੀਆਂ ਚੰਗੀਆਂ ਨਾ, ਮੈਂ ਕਹਿੰਦੀ ਪਰਮਾਤਮਾ ਸਭ ਦੀਆਂ ਨੂੰਹਾਂ ਇੱਦਾਂ ਦੀਆਂ ਹੋਣ। ਮੇਰੀ ਬਹੁਤ ਸੇਵਾ ਕੀਤੀ, ਦੋਨਾਂ ਨੂੰਹਾਂ ਨੇ ਬਹੁਤ ਸੇਵਾ ਕੀਤੀ ਮੇਰੀ।
ਤੁਹਾਡੇ ਕਦੇ ਕਿਸੇ ਬਜ਼ੁਰਗ ਨੂੰ ਜਾਂ ਕਿਸੇ ਨੂੰ ਵੀ ਕੋਈ ਪ੍ਰੋਬਲਮ ਆ ਤਾਂ ਪਲੀਜ਼ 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 ਉੱਥੇ ਲੈ ਕੇ ਜਾਓ ਤੇ ਉਹਨਾਂ ਤੋਂ ਜੋ ਵੀ ਉਹ ਤੁਹਾਨੂੰ ਦੱਸਦੇ ਨੇ ਉਹ ਪ੍ਰੋਪਰ ਵੇ ਨਾਲ, ਪ੍ਰੋਪਰ ਟਾਈਮ ਨਾਲ ਉਹਨਾਂ ਨੂੰ ਕਰਕੇ ਮਤਲਬ ਜ਼ਿੰਦਗੀ ਉਹਨਾਂ ਨੂੰ ਉੱਦਾਂ ਹੀ ਵਾਪਸ ਮਿਲੇ। Thank you.